Punjabi network YouTube channel ਦੇ ਉੱਤੇ ਅਸੀਂ ਤੁਹਾਡਾ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 17 ਜਨਵਰੀ 2025 ਦਾ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਪਿਛਲੇ ਇੱਕ ਲੰਘੇ ਹਫ਼ਤੇ ਦੇ ਵਿੱਚ ਦੁਨੀਆ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ, ਉਹ ਵੱਡੀਆਂ ਘਟਨਾਵਾਂ, ਉਹ ਵੱਡੀਆਂ ਖਬਰਾਂ, ਜਿਨ੍ਹਾਂ ਦਾ ਅਸਰ ਸਾਡੇ ਪੰਜਾਬ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਪੈਣ ਵਾਲਾ। ਪੰਜਾਬ ਦੀ ਧਰਤੀ ਤੋਂ ਲੈ ਕੇ ਮੁਕਤਸਰ ਮਾਘੀ ਦੇ ਮੇਲੇ ਤੋਂ ਲੈ ਕੇ ਉਹਨਾਂ ਮੇਲਿਆਂ ਦੇ ਵਿੱਚ ਹੋਈਆਂ ਰਾਜਨੀਤਿਕ ਕਾਨਫਰੰਸਾਂ ਤੋਂ ਲੈ ਕੇ 20 ਜਨਵਰੀ ਡੋਨਲਡ ਟਰੰਪ ਦੇ ਸਹੁੰ ਚੱਕ ਸਮਾਗਮ ਤੱਕ ਕੀ ਹੋ ਰਿਹਾ ਹੈ, ਦੁਨੀਆ ਕਿਸ ਤਰ੍ਹਾਂ ਦੇਖ ਰਹੀ ਇਹਨਾਂ ਚੀਜ਼ਾਂ ਨੂੰ, ਸਾਡੇ ਪੰਜਾਬ ਨੂੰ, ਤੇ ਦੁਨੀਆ ਦੀ ਨਿਗਾਹ ਦੇ ਵਿੱਚ ਸਾਡੀ ਸਿੱਖਾਂ ਦੀ ਕੀ ਅਹਿਮੀਅਤ ਆ। ਸੋ ਉਹ ਹਰ ਇੱਕ ਖਬਰ ਸਾਡੇ ਤਾਈਂ ਪਹੁੰਚਣੀ ਬੜੀ ਜ਼ਰੂਰੀ ਆ। ਇਹ ਜਾਣਕਾਰੀ ਸਾਡੇ ਤਾਈਂ ਪਹੁੰਚਣੀ ਬੜੀ ਜ਼ਰੂਰੀ ਆ, ਕਿਉਂਕਿ ਜਾਣਕਾਰੀ ਹੁੰਦੀ ਆ ਜਿਹਨੂੰ ਦੇਖ ਕੇ ਅਸੀਂ ਆਪਦੇ ਜਿਹੜੇ ਰਸਤੇ ਦੇ ਉੱਤੇ ਚੱਲਣਾ ਹੁੰਦਾ। ਤੇ ਜਾਣਕਾਰੀ ਮਿਲਣੀ ਕਿੱਥੋਂ ਹੁੰਦੀ ਆ? ਜਾਣਕਾਰੀ ਮਿਲਣੀ ਹੁੰਦੀ ਮੀਡੀਆ ਤੋਂ। ਸੋ ਬੜਾ ਜ਼ਰੂਰੀ ਆ, ਮੀਡੀਆ ਕਿਹੜਾ ਸੁਣਨਾ ਅਸੀਂ, ਜਿਹੜਾ ਗਲਤ ਜਾਣਕਾਰੀ ਸਾਨੂੰ ਸਾਡੇ ਟਰੈਕ ਤੋਂ ਲਾਹ ਕੇ ਸਾਨੂੰ ਹੋਰ ਕਿਸੇ ਪਾਸੇ ਤੋਰ ਸਕਦੀ ਆ। ਸੋ ਇਸ ਕਰਕੇ ਸਹੀ ਜਾਣਕਾਰੀ, ਸਹੀ ਮੀਡੀਆ ਨੂੰ ਤੁਸੀਂ ਜਿਹੜੇ YouTube channel ਨੇ ਜਾਂ ਫੇਸਬੁੱਕ ਦੇ ਉੱਤੇ ਪੇਜ ਚੱਲਦੇ ਨੇ, ਉਹਨਾਂ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਸੋ ਬੇਨਤੀ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਕਰ ਦਿੰਦੇ ਹਾਂ ਕਿ ਆਪਣੇ YouTube channel ਨਵਾਂ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ, ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤਾਈਂ ਪਹੁੰਚਦੀਆਂ ਰਹਿਣ। ਸਬਸਕ੍ਰਾਈਬ ਕਰੋਗੇ ਤਾਂ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤਾਈਂ ਪਹੁੰਚੂਗੀ। ਸੋ ਵੀਡੀਓ ਨੂੰ ਥੰਬਸ ਅਪ ਕਰਨਾ ਤੇ ਸਬਸਕ੍ਰਾਈਬ ਕਰਨਾ ਦੋ ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਆਪਾਂ ਇਹਨਾਂ ਚੀਜ਼ਾਂ ਨੂੰ ਸਮਝੀਏ। ਕਈ ਸਾਡੇ ਵੀਰ ਕਹਿ ਦਿੰਦੇ ਆ, ਮੈਂ ਥੰਬਸ ਅਪ ਕਰਤਾ ਸੀਗਾ ਜੀ। ਥੰਬਸ ਅਪ ਕਰਨਾ ਹੋਰ ਗੱਲ ਆ, ਥੰਬਸ ਅਪ ਕਰੋਗੇ ਤਾਂ ਉਹਦੇ ਨਾਲ ਆਉਣ ਵਾਲੇ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤਾਈਂ ਨਹੀਂ ਪਹੁੰਚੂਗੀ। ਸੋ ਥੱਲੇ ਜਿਹੜੀ ਆਪਣਾ ਵੀਡੀਓ ਦੇਖਦੇ YouTube ਦੇ ਉੱਤੇ ਇੱਕ ਬੈਲ ਬਣੀ ਹੁੰਦੀ ਹੈ, ਘੰਟੀ, ਉਹਨੂੰ ਜ਼ਰੂਰ ਤੁਸੀਂ ਉੱਥੇ ਜਾ ਕੇ ਉਹਨੂੰ ਸਬਸਕ੍ਰਾਈਬ ਕਰਿਓ। ਸੋ ਗੱਲ ਕਰਦੇ ਆ ਜਾਣਕਾਰੀ ਦੀ, ਖਬਰਾਂ ਦੀ। ਸੋ ਖਬਰਾਂ ਜਾਣਕਾਰੀ ਵੀ ਸੀਗੀ ਜਿਹੜੀ 47 ਦੇ ਵਿੱਚ ਸਾਡੇ ਤਾਈਂ ਪਹੁੰਚੀ ਸੀ। ਜਾਣਕਾਰੀ ਸੀ ਜਿਹਨੇ ਸਾਡਾ ਐਡਾ ਵੱਡੇ ਪੱਧਰ ਦੇ ਉੱਤੇ ਕਤਲ ਕਰਾਤਾ। ਉਹ ਜਾਣਕਾਰੀ ਕੀ ਸੀ? ਉਹ ਜਾਣਕਾਰੀ ਸੀਗੀ ਵੀ ਪੰਜਾਬ ਦੇ ਵਿੱਚ ਜਿਹੜਾ ਲਹਿੰਦਾ ਪੰਜਾਬ ਆ, ਉੱਥੇ ਸਿੱਖਾਂ ਦਾ ਬੜੇ ਵੱਡੇ ਪੱਧਰ ਦੇ ਉੱਤੇ ਕਤਲੇਆਮ ਹੋ ਰਿਹਾ। ਉਹ ਜਾਣਕਾਰੀ ਸਾਡੇ ਤਾਈਂ ਪਹੁੰਚੀ। ਤੇ ਇੱਕ ਜਾਣਕਾਰੀ ਜਿਹੜੀ ਲਹਿੰਦੇ ਪੰਜਾਬ ਤਾਈਂ ਪਹੁੰਚੀ ਵੀ ਚੜ੍ਹਦੇ ਪੰਜਾਬ ਦੇ ਵਿੱਚ ਮੁਸਲਮਾਨਾਂ ਦਾ ਬੜੇ ਵੱਡੇ ਪੱਧਰ ਦੇ ਉੱਤੇ ਕਤਲੇਆਮ ਹੋ ਰਿਹਾ। ਗਲਤ ਜਾਣਕਾਰੀਆਂ ਸਾਡੇ ਤਾਈਂ ਪਹੁੰਚੀਆਂ ਤੇ ਫਿਰ ਉਹ ਨੁਕਸਾਨ ਹੋਏ ਦੋਨੇ ਪਾਸਿਆਂ ਤੇ ਜਿਹੜੇ ਨਹੀਂ ਹੋਣੇ ਚਾਹੀਦੇ ਸੀ।
ਸੋ ਸਹੀ ਜਾਣਕਾਰੀ ਮਿਲੀ ਹੁੰਦੀ, ਸਹੀ ਇਨਫੋਰਮੇਸ਼ਨ ਮਿਲੀ ਹੁੰਦੀ ਤਾਂ ਇਹ ਨੁਕਸਾਨ ਏਡੇ ਪੱਧਰ ਤੇ ਨਹੀਂ ਹੋਣਾ ਸੀ। ਗਲਤ ਜਾਣਕਾਰੀਆਂ ਮਿਲੀਆਂ, ਫਿਰ ਦੋਨੇ ਪਾਸੇ ਗੁੱਸਾ ਆਇਆ ਤੇ ਉਹ ਗੁੱਸੇ ਦੇ ਵਿੱਚ ਫਿਰ ਲੱਖਾਂ ਜਿਹੜੇ ਘਰ ਉੱਜੜੇ, ਕਰੋੜਾਂ ਦੀਆਂ ਪ੍ਰਾਪਰਟੀਆਂ ਬਰਬਾਦ ਹੋਈਆਂ। ਸੋ ਇਸੇ ਕਰਕੇ ਸਹੀ ਜਾਣਕਾਰੀ ਦਾ ਮਿਲਣਾ ਸਾਡੇ ਵਾਸਤੇ ਬੜਾ ਜ਼ਰੂਰੀ ਆ। ਸੋ ਬੜੀ ਕੋਸ਼ਿਸ਼ ਹੁੰਦੀ ਆ ਸਮੇਂ ਦੀਆਂ ਸਰਕਾਰਾਂ ਦੀ ਵੀ ਜਿਹੜੀਆਂ ਧਿਰਾਂ ਦੇ ਉੱਤੇ ਉਹ ਰਾਜ ਕਰਦੀ ਆ, ਉਹਨਾਂ ਨੂੰ ਕਦੇ ਵੀ ਸਹੀ ਇਨਫੋਰਮੇਸ਼ਨ ਨਾ ਪਹੁੰਚੇ। ਸੋ ਆਪਾਂ ਦੇਖਣਾ ਹੈ ਕਿ ਸਾਡੇ ਪੰਜਾਬ ਵਾਸਤੇ ਕਿਹੜੀਆਂ ਗੱਲਾਂ, ਕਿਹੜੀ ਇਨਫੋਰਮੇਸ਼ਨ ਸਾਨੂੰ ਚਾਹੀਦੀ ਆ। ਸੋ ਗੱਲ ਸ਼ੁਰੂ ਕਰਦੇ ਹਾਂ ਜੀ। ਪਿਛਲੇ ਲੰਘੇ ਦਿਨਾਂ ਦੇ ਵਿੱਚ ਮੁਕਤਸਰ ਦੇ ਉੱਤੇ ਮਾਘੀ ਦੇ ਮੇਲੇ ਦੇ ਉੱਤੇ ਸਾਰਿਆਂ ਦੀ ਨਿਗਾਹ ਟਿਕੀ ਹੋਈ ਸੀ। ਨਿਗਾਹ ਟਿਕੀ ਹੋਈ ਸੀ ਕਿਉਂਕਿ ਮਾਘੀ ਦਾ ਪਵਿੱਤਰ ਦਿਹਾੜਾ, 40 ਮੁਕਤਿਆਂ ਦਾ ਇਤਿਹਾਸ, ਜਿੱਥੇ ਟੁੱਟੀ ਗੰਢੀ ਗਈ। ਉਹ ਸਿੱਖਾਂ ਨੇ ਜਿਹੜਾ 40 ਮੁਕਤਿਆਂ ਨੇ ਇੱਕ ਸਮਾਂ ਸੀ ਬੇਦਾਵਾ ਲਿਖਿਆ ਸੀ, ਇੱਥੋਂ ਤੱਕ ਲਿਖ ਦਿੱਤਾ ਸੀ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਪਰ ਗੁਰੂ ਨੇ ਉਹ ਬੇਦਾਵਾ ਲਿਖਿਆ ਹੋਇਆ ਸਿੱਖਾਂ ਦਾ ਆਪਣੇ ਕਮਰ ਕਸੀ ਦੇ ਵਿੱਚ ਹਮੇਸ਼ਾ ਲਾ ਕੇ ਰੱਖਿਆ ਸੀ। ਗੁਰੂ ਨੂੰ ਪਤਾ ਸੀ ਮੇਰਾ ਭੁੱਲਿਆ ਭਟਕਿਆ ਸਿੱਖ ਵਾਪਸ ਜ਼ਰੂਰ ਆਊਗਾ ਇੱਕ ਦਿਨ। ਤੇ ਉਹ ਫਿਰ ਜਦੋਂ ਸਿੱਖ ਵਾਪਸ ਆਏ ਤੇ ਉੱਥੇ ਫਿਰ ਗੁਰੂ ਨੇ ਆਪਦੇ ਸਿੱਖਾਂ ਨੂੰ ਉਹ ਬੇਦਾਵਾ ਪਾੜ ਕੇ ਆਪਣੀ ਹਿੱਕ ਨਾਲ ਲਾਇਆ ਤੇ ਮੁਕਤਸਰ ਦੀ ਪਵਿੱਤਰ ਧਰਤੀ ਹੈ ਜਿੱਥੇ ਉਹ ਟੁੱਟੀ ਗੰਢੀ ਗਈ ਸੀ। ਸੋ ਉੱਥੇ ਮਾਘੀ ਦੇ ਉੱਤੇ ਮੁਕਤਸਰ ਦੀ ਧਰਤੀ ਦੇ ਉੱਤੇ ਸਾਰੇ ਸਿੱਖ ਆਪਦੇ ਗੁਰੂ ਨੂੰ ਉਸ ਧਰਤੀ ਨੂੰ ਨਮਸਕਾਰ ਕਰਨ ਵਾਸਤੇ, ਆਪਦੇ ਗੁਰੂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਜ਼ਰੂਰ ਜਾਂਦੇ ਆ। ਪਰ ਇਸ ਵਾਰ ਇੱਕ ਖਾਸ ਨਿਗਾਹ ਮੀਡੀਏ ਦੀ ਸਾਰਿਆਂ ਦੀ ਮੁਕਤਸਰ ਦੀ ਧਰਤੀ ਦੇ ਉੱਤੇ ਟਿਕੀ ਹੋਈ ਸੀ। ਕਾਰਨ ਕੀ ਸੀ? ਕਾਰਨ ਸੀ ਉੱਥੇ ਹੋਣ ਵਾਲੀਆਂ ਰਾਜਨੀਤਿਕ ਐਕਟੀਵਿਟੀਆਂ, ਜਿੱਥੇ ਅਕਾਲੀ ਦਲ ਨੇ ਬਹੁਤ ਵੱਡਾ ਇਕੱਠ ਕੀਤਾ, ਪਰ ਸਾਰਿਆਂ ਦੀ ਨਿਗਾਹ ਟਿਕੀ ਹੋਈ ਸੀ ਅੰਮ੍ਰਿਤਪਾਲ ਸਿੰਘ ਦੇ ਉੱਤੇ। ਅੰਮ੍ਰਿਤਪਾਲ ਸਿੰਘ ਦੇ ਵੱਲੋਂ, ਉਹਨਾਂ ਦੇ ਨੁਮਾਇੰਦਿਆਂ ਦੇ ਵੱਲੋਂ ਇੱਕ ਨਵੀਂ ਪਾਰਟੀ ਦਾ ਜਿਹੜਾ ਐਲਾਨ ਕੀਤਾ ਜਾਣਾ ਸੀ। ਸਾਰੇ ਜਾਣਨਾ ਚਾਹੁੰਦੇ ਸੀ ਵੀ ਕਿਸ ਤਰ੍ਹਾਂ ਦੀ ਪਾਰਟੀ ਹੋਊਗੀ, ਕਿਵੇਂ ਉਹਦੇ ਏਜੰਡੇ ਕਿਵੇਂ ਹੋਣਗੇ, ਵਰਕ ਕਿਵੇਂ ਕਰੂਗੀ ਤੇ ਪਾਰਟੀ ਦਾ ਨਾਮ ਕੀ ਹੋਊਗਾ, ਕਿਉਂਕਿ ਪਾਰਟੀ ਦੇ ਨਾਮ ਨੂੰ ਲੈ ਕੇ ਕਨਸੋਹਾਂ ਮਿਲ ਰਹੀਆਂ ਸੀ। ਕੋਈ ਕੁਛ ਕਹਿ ਰਿਹਾ ਸੀ, ਕੋਈ ਕੁਛ ਕਹਿ ਰਿਹਾ ਸੀ, ਪਰ ਉਮੀਦ ਸੀ, ਸਾਰੇ ਸੋਚਦੇ ਸੀ ਵੀ ਜਿੰਨਾ ਚਿਰ ਸਟੇਜ ਦੇ ਉੱਤੇ ਪਾਰਟੀ ਦਾ ਨਾਮ ਐਲਾਨ ਨਹੀਂ ਹੁੰਦਾ, ਓਨਾ ਚਿਰ ਕੁਛ ਨਹੀਂ ਕਿਹਾ ਜਾ ਸਕਦਾ। ਸੋ ਪਾਰਟੀ ਦਾ ਨਾਮ ਵੀ ਪਤਾ ਲੱਗਿਆ, ਨਾਮ ਦਾ ਵੀ ਐਲਾਨ ਹੋਇਆ, ਅਕਾਲੀ ਦਲ ਵਾਰਸ ਪੰਜਾਬ ਦੇ। ਤੇ ਉਸ ਤੋਂ ਬਾਅਦ ਏਜੰਡੇ ਵੀ ਸਾਰਿਆਂ ਨੇ ਲਾਈਵ ਤਕਰੀਬਨ ਸਾਰਿਆਂ ਨੇ ਸੁਣਿਆ, 4 ਘੰਟਿਆਂ ਦਾ ਜਿੰਨਾ ਵੀ ਹੋਇਆ ਸੀ। ਤੇ ਉਹਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ। ਉਹਦੇ 'ਚ ਇੱਕ ਦੋ ਗੱਲਾਂ ਜਿਹੜੀਆਂ ਸੰਗਤਾਂ ਸੁਣਨੀਆਂ ਚਾਹੁੰਦੀਆਂ ਹੁੰਦੀਆਂ, ਉਹ ਸੰਗਤਾਂ ਦੇ ਜੋਸ਼ ਤੋਂ ਪਤਾ ਲੱਗਦਾ। ਜਦੋਂ ਇੱਕ ਬੁਲਾਰੇ ਨੇ ਕਿਹਾ ਕਿ 2027 ਦੇ ਵਿੱਚ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਜੇਲ੍ਹ ਦੇ ਵਿੱਚੋਂ ਬਾਹਰ ਕੱਢਾਂਗੇ, ਭਾਈ ਹਵਾਰੇ ਹੋਣਾਂ ਨੂੰ ਜੇਲ੍ਹ ਚੋਂ ਬਾਹਰ ਕੱਢਾਂਗੇ, ਤਾਂ ਸੰਗਤਾਂ ਨੇ ਬੜੇ ਜੈਕਾਰੇ ਲਾਏ, ਕਿਉਂਕਿ ਸੰਗਤਾਂ ਚਾਹੁੰਦੀਆਂ ਵੀ ਸਾਡੇ ਸਿੰਘ ਜੇਲ੍ਹਾਂ ਵਿੱਚ ਜਿਹੜੇ ਬਾਹਰ ਹੋਣੇ ਚਾਹੀਦੇ ਆ।
ਪਰ ਕੀ 2027 ਦੇ ਵਿੱਚ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਜੇ ਬਣਦਾ ਹੈ ਤਾਂ ਕੀ ਜੇਲ੍ਹ ਦੇ ਵਿੱਚ ਬਾਹਰ ਆ ਸਕਦਾ ਹੈ? ਸਵਾਲ ਆ ਬੜਾ ਵੱਡਾ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਜਦੋਂ ਅੰਮ੍ਰਿਤਪਾਲ ਸਿੰਘ ਐਮਪੀ ਨਹੀਂ ਬਣਿਆ ਸੀ ਅਜੇ, ਉਸ ਤੋਂ ਪਹਿਲਾਂ ਇੱਕ ਬਿਆਨ ਆਇਆ ਸੀ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਦਾ, ਬੜਾ ਮਸ਼ਹੂਰ ਹੋਇਆ, ਬੜਾ ਸੋਸ਼ਲ ਮੀਡੀਆ ਤੇ ਚੱਲਿਆ, ਬੜੀਆਂ ਪੋਸਟਾਂ ਲਿਖੀਆਂ ਗਈਆਂ। ਉਹ ਬਿਆਨ ਕੀ ਸੀ? ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ ਕਿਹਾ ਸੀ ਵੀ ਅਸੀਂ ਸਰਕਾਰੇ ਖਾਲਸਾ ਦੀ ਸਰਕਾਰ ਬਣਾਵਾਂਗੇ ਤੇ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਦੇ ਵਿੱਚ ਐਮਪੀ ਬਣਾਵਾਂਗੇ, ਜਿਤਾਵਾਂਗੇ ਤੇ ਸਾਡਾ ਇਹ ਸਿੰਘ ਪਾਰਲੀਮੈਂਟ ਦੇ ਵਿੱਚ ਬੈਠ ਕੇ ਅਮਿਤ ਸ਼ਾਹ ਦੇ ਮੂਹਰੇ ਬੈਠ ਕੇ ਕੁਰਸੀ ਦੇ ਉੱਤੇ ਮੁੱਛਾਂ ਨੂੰ ਵੱਟ ਦਊਗਾ ਤੇ ਜਵਾਬ ਦਊਗਾ ਉਹਨਾਂ ਨੂੰ। ਸੋ ਬੜੀ ਵਧੀਆ ਗੱਲ ਲੱਗੀ। ਆਪਾਂ ਸਾਰੇ ਚਾਹੁੰਦੇ ਕਿ ਚੀਜ਼ਾਂ ਹੋਣੀਆਂ ਚਾਹੀਦੀਆਂ। ਫਿਰ ਉਹ ਸਮਾਂ ਵੀ ਆਇਆ ਜਦੋਂ ਇਲੈਕਸ਼ਨ ਆਏ, ਪੰਜਾਬ ਦੇ ਲੋਕਾਂ ਨੇ, ਖਾਲਸਾਨੀ ਵਿਚਾਰਧਾਰਾ ਕਹਿ ਲਈਏ ਵੀ ਉਹਨਾਂ ਸਾਰਿਆਂ ਨੇ ਸਾਰੀਆਂ ਪਾਰਟੀਆਂ ਦਾ ਖਹਿੜਾ ਛੱਡ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਵੋਟਾਂ ਦੇ ਵਿੱਚ ਜਿਤਾਇਆ। ਅੰਮ੍ਰਿਤਪਾਲ ਸਿੰਘ ਐਮਪੀ ਬਣਦੇ ਨੇ, ਸਹੁੰ ਵੀ ਚੁਕਾਈ ਜਾਂਦੀ ਆ। ਤੇ ਅੱਜ ਕਿੰਨੇ ਮਹੀਨੇ ਤੇ ਕਿੰਨਾ ਟਾਈਮ ਹੋ ਗਿਆ, ਤੁਸੀਂ ਆਪ ਖੁਦ ਦੇਖ ਲਓ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ 'ਚੋਂ ਬਾਹਰ ਆ ਗਿਆ? ਉਹਨਾਂ ਨੇ ਜੇਲ੍ਹ 'ਚੋਂ ਬਾਹਰ ਨਹੀਂ ਕੱਢਿਆ। ਤੇ ਇਹਦੀ ਕੀ ਗਾਰੰਟੀ ਹੈ ਕਿ 2027 ਦੇ ਵਿੱਚ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣ ਕੇ ਜੇਲ੍ਹ 'ਚੋਂ ਬਾਹਰ ਆ ਸਕਦਾ ਹੈ? ਹੁਣ ਦੇਖੋ, ਇੱਕ ਦਿੱਲੀ ਦਾ ਮੁੱਖ ਮੰਤਰੀ ਆ ਕੇਜਰੀਵਾਲ। ਕੇਜਰੀਵਾਲ ਪੱਕਾ ਹਿੰਦੁਸਤਾਨੀ ਆ। ਉਹ ਖੁਦ ਕਹਿੰਦਾ ਕਿ ਮੈਂ ਬੀਜੇਪੀ ਦੇ ਨਾਲੋਂ ਵੀ ਵੱਡਾ ਦੇਸ਼ ਭਗਤ ਆ, ਪਰ ਥੋੜ੍ਹੇ ਜਿਹੇ ਮਤਭੇਦ ਆ ਮੌਜੂਦਾ ਜਿਹੜੀ ਪਾਵਰ ਤੇ ਪਾਰਟੀ ਆ ਬੀਜੇਪੀ ਦੇ ਨਾਲ ਉਹਦੇ। ਪਰ ਬੀਜੇਪੀ ਨੇ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਉਹਨੂੰ ਜੇਲ੍ਹ ਦੀ ਹਵਾ ਲਵਾਈ, ਜੇਲ੍ਹ ਦੇ ਵਿੱਚ ਰੱਖਿਆ। ਉਹ ਤਾਂ ਮੁੱਖ ਮੰਤਰੀ ਦਿੱਲੀ ਦਾ ਬਣ ਚੁੱਕਿਆ ਹੈ। ਜੇ ਮੁੱਖ ਮੰਤਰੀ ਬਣਨ ਦੇ ਨਾਲ ਸਾਨੂੰ ਇਹ ਲੱਗਦਾ ਕਿ ਕੋਈ ਬੰਦਾ ਜੇਲ੍ਹ ਨਹੀਂ ਜਾ ਸਕਦਾ ਜਾਂ ਜੇਲ੍ਹ ਦੇ ਵਿੱਚ ਭੇਜਿਆ ਨਹੀਂ ਜਾ ਸਕਦਾ, ਇਹ ਸਾਡੀ ਗਲਤਫਹਿਮੀ ਆ। ਇਹ ਬਿਲਕੁਲ ਉਸੇ ਤਰ੍ਹਾਂ ਜਿਵੇਂ ਅੰਮ੍ਰਿਤਪਾਲ ਸਿੰਘ ਦੇ ਐਮਪੀ ਬਣਨ ਤੋਂ ਪਹਿਲਾਂ ਕਿਹਾ ਜਾਂਦਾ ਸੀ ਵੀ ਸਾਡਾ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਆਊਗਾ, ਮੁੱਛਾਂ ਨੂੰ ਵੱਟ ਦਊਗਾ ਪਾਰਲੀਮੈਂਟ ਦੇ ਵਿੱਚ ਬੈਠ ਕੇ। ਸੋ ਇੱਕ ਪਾਸੇ ਤਾਂ ਜਿਹੜਾ ਦਿੱਲੀ ਦਾ ਮੌਜੂਦਾ ਮੁੱਖ ਮੰਤਰੀ ਆ, ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ, ਪਰ ਦੂਜੇ ਪਾਸੇ ਜੇ ਆਪਾਂ ਇਹ ਸੋਚਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ 2027 ਦੇ ਵਿੱਚ ਅਸੀਂ ਮੁੱਖ ਮੰਤਰੀ ਬਣਾ ਦਿਆਂਗੇ ਤੇ ਜੇਲ੍ਹ 'ਚੋਂ ਬਾਹਰ ਆ ਜਾਊਗਾ, ਇਹ ਆਪਾਂ ਸੋਚਣਾ ਖੁਦ ਵੀ ਇਹ ਚੀਜ਼ਾਂ ਕਿੱਥੋਂ ਕੁ ਤਾਈਂ ਪੋਸੀਬਲ ਆ, ਕਿੱਥੋਂ ਕੁ ਤਾਈਂ ਹੋ ਸਕਦਾ। ਹੁਣ ਸਵਾਲ ਖੜ੍ਹਾ ਹੁੰਦਾ ਵੀ ਸਿਮਰਨਜੀਤ ਸਿੰਘ ਮਾਨ ਨੂੰ ਵੀ ਤਾਂ ਜੇਲ੍ਹ 'ਚੋਂ ਕਢਾਇਆ ਸੀ। ਜਦੋਂ ਸਿਮਰਨਜੀਤ ਸਿੰਘ ਮਾਨ ਨੂੰ ਜੇਲ੍ਹ 'ਚੋਂ ਕਢਾਇਆ ਸੀ, ਉਹ ਹਾਲਾਤ ਹੋਰ ਸੀ।
ਆਪਾਂ ਨਾ ਭੁੱਲੀਏ ਕਿ 1950 ਤੋਂ ਲੈ ਕੇ ਅੱਜ ਤਾਈਂ ਭਾਰਤੀ ਕਨਸਟੀਟਿਊਸ਼ਨ ਆ, ਜਿਹੜਾ ਸੰਵਿਧਾਨ ਆ, ਉਹਦੇ ਵਿੱਚ 100 ਤੋਂ ਉੱਪਰ ਅਮੈਂਡਮੈਂਟਾਂ ਹੋ ਚੁੱਕੀਆਂ, ਬਦਲਾਅ ਹੋ ਚੁੱਕੇ ਆ, ਬਦਲ ਦਿੱਤਾ। ਜਿੱਥੇ ਜਿੱਥੇ ਲੂਪ ਹੋਲ ਸੀਗੇ, ਜਿੱਥੇ ਜਿੱਥੇ ਚੋਰ ਮੋਰੀਆਂ ਸੀਗੀਆਂ, ਅਗਲਿਆਂ ਨੂੰ ਸਾਰੀਆਂ ਬੰਦ ਕਰ ਦਿੱਤੀਆਂ। ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ਾਂ ਪੋਸੀਬਲ ਨਹੀਂ ਹੈਗੀਆਂ। ਸੋ ਆਪਾਂ ਤੁਹਾਡੇ ਅੱਗੇ ਉਹ ਸਾਰੀ ਚੀਜ਼ਾਂ, ਉਹ ਤੱਥ ਰੱਖਣੇ ਆ, ਫੈਸਲਾ ਤੁਸੀਂ ਕਰਨਾ। ਆਪਾਂ ਮੀਡੀਆ ਵਾਲੇ ਆ, ਆਪਾਂ ਤੁਹਾਡੇ ਤਾਈਂ ਆਪਣੇ ਵਿਚਾਰ ਰੱਖਣੇ ਵੀ ਚੀਜ਼ਾਂ ਤੁਸੀਂ ਨਿਰਣਾ ਕਰਨਾ ਕਿ ਚੀਜ਼ਾਂ ਕਿੱਥੋਂ ਕੁ ਤਾਈਂ ਸਹੀ ਆ। ਸੋ ਹੁਣ ਇਹ ਸੀਗੀ ਪੰਜਾਬ ਦੀ ਵੱਡੀ ਖਬਰ, ਵੱਡੀ ਜਿਹੜੀ ਡਿਵੈਲਪਮੈਂਟ ਹੋਈ ਆ, ਇੱਕ ਨਵੀਂ ਪਾਰਟੀ ਹੋਂਦ ਦੇ ਵਿੱਚ ਆਈ ਆ। ਤੇ ਹੁਣ ਦੂਜੀ ਗੱਲ ਕਰਦੇ ਆ, ਦੁਨੀਆ ਦੇ ਵਿੱਚ ਕੀ ਚੱਲ ਰਿਹਾ। ਦੁਨੀਆ ਦੇ ਵਿੱਚ ਸਾਰੀ ਦੁਨੀਆ ਦੀ ਨਿਗਾਹ ਹੈ ਨਾ ਜਿਹੜੀ ਇਸ ਵਕਤ, ਉਹ 20 ਜਨਵਰੀ ਤੇ ਟਿਕੀ ਹੋਈ ਆ। 20 ਜਨਵਰੀ ਨੂੰ ਕੀ ਹੋਣਾ? 20 ਜਨਵਰੀ ਨੂੰ ਦੁਨੀਆ ਦਾ ਉਹ ਮੁਲਕ ਜਿਹਦੀਆਂ ਪਾਲਿਸੀਆਂ ਦੁਨੀਆ ਦੇ ਉੱਤੇ ਚੱਲਦੀਆਂ, ਜਿਨ੍ਹਾਂ ਦੀ ਮਰਜ਼ੀ ਤੋਂ ਬਿਨਾਂ ਕਹਿ ਲਈਏ ਵੀ ਸਿੱਧ ਪੱਧਰੀ ਭਾਸ਼ਾ ਦੇ ਵਿੱਚ ਦੁਨੀਆ 'ਚ ਪੱਤਾ ਨਹੀਂ ਹਿੱਲਦਾ, ਅਮਰੀਕਾ, ਜਿਹਨੂੰ ਆਪਾਂ ਪੰਜਾਬੀ ਦੇ ਸਰਪੰਚ ਕਹਿੰਦੇ ਆ, ਵੀ ਸਰਪੰਚ ਦੀ ਸਰਪੰਚੀ ਕਾਇਮ ਆ, ਸਰਪੰਚ ਦੀ ਚੱਲਦੀ ਬੜੀ ਆ। ਸੋ ਸਰਪੰਚ ਦਾ ਜਿਹੜਾ ਇੱਕ ਨਵਾਂ ਰਾਸ਼ਟਰਪਤੀ ਆ ਜਿਹੜਾ ਡੋਨਲਡ ਟਰੰਪ, ਦੁਬਾਰਾ ਪਾਵਰ ਦੇ ਵਿੱਚ ਆ ਰਿਹਾ ਤੇ 20 ਜਨਵਰੀ ਉਹਨਾਂ ਨੇ ਸਹੁੰ ਚੱਕਣੀ ਆ। ਤੇ ਉਹ ਜਿਹੜਾ ਸਹੁੰ ਚੱਕ ਸਮਾਗਮ ਹੁੰਦਾ, ਬੜਾ ਵੱਡਾ ਸਮਾਗਮ ਹੁੰਦਾ। ਉੱਥੇ ਵੱਡੇ ਵੱਡੇ ਜਿਹੜੇ ਦੁਨੀਆ ਦੀ ਸੈਲੀਬ੍ਰਿਟੀ ਹੁੰਦੀਆਂ, ਜਿਹੜੇ ਨੁਮਾਇੰਦੇ ਹੁੰਦੇ ਨੇ, ਉਹਨਾਂ ਨੂੰ ਬੁਲਾਇਆ ਜਾਂਦਾ। ਇਸ ਵਾਰ ਆਪਾਂ ਦੇਖਿਆ ਕਿ ਮੀਡੀਆ ਦੇ ਵਿੱਚ ਜਿਹੜਾ ਦਿੱਲੀ ਤੋਂ ਚੱਲਦਾ, ਉਹਦੇ 'ਚ ਬੜੀਆਂ ਖਬਰਾਂ ਲਾਈਆਂ ਗਈਆਂ ਵੀ ਮੋਦੀ ਡੋਨਲਡ ਟਰੰਪ ਦਾ ਬੜਾ ਵਧੀਆ ਮਿੱਤਰ ਆ, ਉਹਨੂੰ ਜ਼ਰੂਰ ਬੁਲਾਇਆ ਜਾਊਗਾ। ਪਰ ਹੁਣ ਤਾਈਂ ਜਿੰਨੀ ਵੀ ਅਪਡੇਟ ਆਪਣੇ ਤਾਈਂ ਪਹੁੰਚੀ ਆ, ਮੋਦੀ ਤਾਈਂ ਭਾਰਤ ਦੇ ਕਿਸੇ ਵੀ ਨੁਮਾਇੰਦੇ ਨੂੰ ਅਮਰੀਕਾ ਨੇ ਅਜੇ ਤਾਈਂ ਕੋਈ ਵੀ ਸੱਦਾ ਪੱਤਰ ਨਹੀਂ ਭੇਜਿਆ। ਇੱਕ ਖਬਰ ਤੁਹਾਡੇ ਤਾਈਂ ਪਹੁੰਚੀ ਹੋਣੀ ਆ ਕਿ ਭਾਰਤ ਦਾ ਵਿਦੇਸ਼ ਮੰਤਰੀ ਜਿਹੜਾ ਜੈ ਸ਼ੰਕਰ, ਉਹ ਤਾਂ ਜਾ ਰਿਹਾ ਜੀ ਉੱਥੇ 20 ਜਨਵਰੀ ਨੂੰ ਡੋਨਲਡ ਟਰੰਪ ਦੀ ਜਿਹੜੀ ਸਹੁੰ ਚੱਕ ਸਮਾਗਮ ਦੇ ਵਿੱਚ, ਪਰ ਉਹ ਜਾ ਕਿਵੇਂ ਰਿਹਾ ਆਪਾਂ ਦੇਖੀਏ, ਕੀ ਭਾਰਤ ਨੂੰ ਕੋਈ ਸੱਦਾ ਭੇਜਿਆ, ਕੀ ਜੈ ਸ਼ੰਕਰ ਨੂੰ ਕੋਈ ਸੱਦਾ ਭੇਜਿਆ? ਤਾਂ ਨਹੀਂ। ਉਹ ਜਾ ਇਸ ਕਰਕੇ ਰਿਹਾ ਕਿਉਂਕਿ ਜਿਹੜੀ ਅਮਰੀਕਾ ਦੇ ਵਿੱਚ ਇੰਡੀਆ ਦੀ ਅੰਬੈਸੀ ਆ, ਉਹਨਾਂ ਨੂੰ ਬੁਲਾਇਆ ਗਿਆ ਉੱਥੇ, ਤੇ ਅੰਬੈਸਡਰ ਦੇ ਨਾਲ ਜਿਹੜੇ ਇੱਕ ਦੋ ਗੈਸਟ ਹੁੰਦੇ ਉਹ ਜਾ ਸਕਦੇ ਹੁੰਦੇ ਆ। ਸੋ ਗੈਸਟ ਦੇ ਰੂਪ ਦੇ ਵਿੱਚ ਆਪਦੇ ਅੰਬੈਸਡਰ ਦੇ ਨਾਲ ਉੱਥੇ ਜਾ ਰਿਹਾ ਹੈ ਜੈ ਸ਼ੰਕਰ। ਹੁਣ ਦੂਜੇ ਪਾਸੇ ਜਿਹੜੀ ਖਬਰ ਅੱਜ ਆਈ ਆ, ਕੁਛ ਟਾਈਮ ਪਹਿਲਾਂ ਖਬਰ ਆਈ, ਬੜੀ ਵੱਡੀ ਖਬਰ ਕਹਿ ਸਕਦੇ ਇਹਨੂੰ ਆਪਾਂ, ਸਿੱਖਾਂ ਦੇ ਜਿਹੜੇ ਪਾਸਿਓਂ ਖੜ ਕੇ ਦੇਖੀਏ, ਪੰਜਾਬ ਵਾਲੇ ਪਾਸਿਓਂ, ਵੀ ਅਮਰੀਕਾ ਸਾਡੇ ਬਾਰੇ ਕੀ ਸੋਚੀ ਬੈਠਾ ਹੈ। ਸਿੱਖਾਂ ਦੀ ਜਿਹੜੀ ਜਥੇਬੰਦੀ ਆ ਸਿੱਖ ਫਾਰ ਜਸਟਿਸ, ਜਿਹੜੀ ਦੁਨੀਆ ਦੇ ਵਿੱਚ ਵੋਟਾਂ ਪਵਾ ਰਹੀ ਆ ਉਹ ਖਾਲਿਸਤਾਨ ਨੂੰ ਲੈ ਕੇ।
ਵੀ ਅਸੀਂ ਵੋਟਾਂ ਪਵਾ ਕੇ ਫੈਸਲਾ ਕਰਨਾ, ਦੁਨੀਆ ਦੇ ਸਾਹਮਣੇ ਆਪਣੀ ਰਾਏ ਰੱਖਣੀ ਆ ਵੀ ਅਸੀਂ ਭਾਰਤ ਦੇ ਨਾਲ ਰਹਿਣਾ ਕਿ ਨਹੀਂ ਰਹਿਣਾ। ਸੋ ਸਿੱਖ ਫਾਰ ਜਸਟਿਸ ਦੇ ਨੁਮਾਇੰਦੇ ਨੇ ਇੱਕ ਸਾਡੇ ਵੀਰ ਜਗਜੀਤ ਸਿੰਘ। ਸੋ ਜਗਜੀਤ ਸਿੰਘ ਨੂੰ ਜਿਹੜੇ 20 ਜਨਵਰੀ ਨੂੰ ਡੋਨਲਡ ਟਰੰਪ ਦਾ ਸਹੁੰ ਚੱਕ ਸਮਾਗਮ, ਉਹਦੇ ਵਿੱਚ ਬੁਲਾਇਆ ਗਿਆ ਅਮਰੀਕਾ ਦੇ ਵੱਲੋਂ, ਤੇ ਉਹਨਾਂ ਨੇ ਆਖਿਆ ਤੁਸੀਂ ਪੰਜ ਛੇ ਜਾਣੇ ਹੋਰ ਵੀ ਆਓ ਨਾਲ ਕਰਾਂ, ਆਓ ਬੈਠੋ ਤੇ ਕੁਰਸੀਆਂ ਦੇ ਬਰਾਬਰ। ਸੋ ਦੇਖਣਾ ਪਊਗਾ, ਇੱਕ ਪਾਸੇ ਇੰਡੀਆ ਐਡਾ ਵੱਡਾ ਮੁਲਕ ਜਿਹਨੂੰ ਕਿਹਾ ਜਾਂਦਾ, ਦੁਨੀਆ ਤਾਂ ਨਹੀਂ ਕਹਿੰਦੀ, ਖੁਦ ਹੀ ਉਹਨਾਂ ਦਾ ਮੀਡੀਆ ਕਹਿੰਦਾ ਵੀ ਅਸੀਂ ਵਿਸ਼ਵ ਗੁਰੂ ਬਣ ਗਏ ਹਾਂ, ਵਿਸ਼ਵ ਗੁਰੂ ਨੂੰ ਕੋਈ ਸੱਦਾ ਪੱਤਰ ਨਹੀਂ ਭੇਜਿਆ ਜਾਂਦਾ, ਤੇ ਦੂਜੇ ਪਾਸੇ ਖਾਲਿਸਤਾਨੀ ਸਿੰਘਾਂ ਨੂੰ ਉਹਨਾਂ ਨੇ ਕੁਰਸੀਆਂ ਰੱਖੀਆਂ ਵਿਛਾ ਕੇ ਵੀ ਆਓ ਬੈਠੋ ਕਰਾਂ ਦੇ। ਇਹਨਾਂ ਇਸ਼ਾਰਿਆਂ ਨੂੰ ਆਪਾਂ ਸਮਝੀਏ। ਹੁਣ ਗੱਲ ਆ ਗਈ ਰੈਫਰੈਂਡਮ ਦੀ। ਪਿੱਛੇ ਜਿਹੇ ਡੋਨਲਡ ਟਰੰਪ ਦਾ ਬਿਆਨ ਆਇਆ ਸੀ ਕੈਨੇਡਾ ਨੂੰ ਲੈ ਕੇ ਵੀ ਕੈਨੇਡਾ ਨੂੰ ਸਾਡੀ 51ਵੀਂ ਸਟੇਟ ਬਣ ਜਾਣਾ ਚਾਹੀਦਾ। ਮੈਕਸੀਕੋ ਨੂੰ ਲੈ ਕੇ ਵੀ ਬਿਆਨ ਆਏ ਆ। ਇਹਦੇ ਉੱਤੇ ਭਾਰਤੀ ਚੈਨਲਾਂ ਦਾ ਜਿਹੜਾ ਰੌਲਾ ਰੱਪਾ ਤਾਂ ਆਪਾਂ ਨੂੰ ਸਮਝ ਆਉਂਦਾ ਹੈ, ਪਰ ਸਾਡਾ ਹੀ ਕੀ ਸਟੈਂਡਿੰਗ ਚਾਹੀਦੀ ਹੈ ਉਹਦੇ ਉੱਤੇ? ਜਦੋਂ ਮੀਡੀਆ ਵਾਲਿਆਂ ਨੇ ਡੋਨਲਡ ਟਰੰਪ ਨੂੰ ਪੁੱਛਿਆ ਵੀ ਤੁਸੀਂ ਕੋਈ ਕੈਨੇਡਾ ਦੇ ਉੱਤੇ ਹਮਲਾ ਕਰੋਗੇ, ਜਾਂ ਗ੍ਰੀਨਲੈਂਡ ਦੀ ਗੱਲ ਆਉਂਦੀ ਵੀ ਤੁਸੀਂ ਉੱਤੇ ਹਮਲਾ ਕਰਕੇ ਆਪਦੇ ਵਿੱਚ ਉਹਨਾਂ ਨੂੰ ਮਿਲਾ ਲਓਗੇ, ਜਿਵੇਂ ਧੱਕੇਸ਼ਾਹੀ ਦੁਨੀਆ ਦੇ ਵਿੱਚ ਚੱਲਦੀ ਆ। ਡੋਨਲਡ ਟਰੰਪ ਨੇ, ਉਹਨਾਂ ਨੇ ਕਿਹਾ ਬਿਲਕੁਲ ਨਹੀਂ ਜੀ, ਅਸੀਂ ਲੋਕਾਂ ਦੀ ਰਾਏ ਲਵਾਂਗੇ। ਰਾਏ ਕਿਵੇਂ ਲਈ ਜਾਂਦੀ ਆ? ਰਾਏ ਲਈ ਜਾਂਦੀ ਵੋਟਾਂ ਦੇ ਥਰੂ, ਜਿਵੇਂ ਆਪਾਂ ਰਾਏ ਲੈ ਰਹੇ ਹਾਂ ਸਿੱਖਾਂ ਦੀ। ਦੁਨੀਆ ਦੇ ਵਿੱਚ ਵੋਟਾਂ ਪਵਾ ਕੇ ਰੈਫਰੈਂਡਮ ਤੇ ਵੀ ਸਿੱਖੋ ਤੁਸੀਂ ਦੱਸੋ ਵੀ ਤੁਸੀਂ ਭਾਰਤ ਦੇ ਨਾਲ ਰਹਿਣਾ ਜਾਂ ਤੁਸੀਂ ਅਲੱਗ ਹੋ ਕੇ ਆਪਦਾ ਦੇਸ਼ ਅਲੱਗ ਬਣਾਉਣਾ ਚਾਹੁੰਦੇ ਹੋ। ਇਸੇ ਤਰ੍ਹਾਂ ਦੁਨੀਆ ਦੇ ਫੈਸਲੇ ਹੁੰਦੇ ਆ। ਸੋ ਜਿਹੜਾ ਇਹ ਪ੍ਰੋਸੈਸ ਆ, ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਦੇ ਨਾਲ ਵੀ ਪੀਸਫੁਲ ਕੋਈ ਆਪਦਾ ਫੈਸਲਾ ਆਪਦੇ ਫਿਊਚਰ ਦਾ, ਆਪਦੇ ਭਵਿੱਖ ਦਾ ਕੋਈ ਕਰਨਾ ਚਾਹੁੰਦਾ ਤੇ ਇਦਾਂ ਹੀ ਹੋਣੇ ਚਾਹੀਦੇ ਆ। ਕੋਈ ਧੱਕੇ ਦੇ ਨਾਲ, ਕੋਈ ਫੌਜਾਂ ਚਾੜ੍ਹ ਕੇ ਕਿਸੇ ਨੂੰ ਜ਼ਬਰਦਸਤੀ ਆਪਦੇ ਨਾਲ ਰੱਖਿਆ ਨਹੀਂ ਜਾ ਸਕਦਾ। ਸੋ ਇਸ ਚੀਜ਼ ਦੀ ਹਮੇਸ਼ਾ ਹੀ ਜਿਹੜੇ ਉਹ ਮੁਲਕ ਨੇ ਵੈਸਟ ਖਾਸ ਕਰਕੇ ਜਿਹੜੀ ਉਹ ਹਮਾਇਤ ਕਰਦਾ, ਤੇ ਅਸੀਂ ਵੀ ਹਮਾਇਤ ਕਰਦੇ ਹਾਂ ਕਿ ਧੱਕੇ ਦੇ ਨਾਲ, ਜ਼ਬਰਦਸਤੀ ਜਾਂ ਕਿਸੇ ਨੂੰ ਡਰਾ ਧਮਕਾ ਕੇ ਆਪਦੇ ਨਾਲ ਰੱਖਿਆ ਨਹੀਂ ਜਾ ਸਕਦਾ। ਸੋ ਅਮਰੀਕਾ ਨੇ ਸਿੱਖਾਂ ਨੂੰ ਆਪਦੀ ਜਿਹੜੀ ਉੱਥੇ 20 ਜਨਵਰੀ ਨੂੰ ਬੁਲਾਇਆ। ਸੋ ਬੜੀ ਵੱਡੀ ਇਹ ਕਹਿ ਲਈਏ ਵੀ ਸਾਡੀ ਇਹ ਉਪਲਬਧੀ ਆ। ਅੱਜ ਤਾਈਂ ਜਿਹੜੀਆਂ ਚੀਜ਼ਾਂ ਨਹੀਂ ਹੋਈਆਂ ਸੀ, ਉਹ ਹੋ ਰਹੀਆਂ। ਇਹ ਕਿਉਂ ਹੋ ਰਹੀਆਂ, ਅਸੀਂ ਖੁਦ ਸੋਚਣਾ। ਸਾਡੇ ਪੰਜਾਬ ਦੇ ਆਲੇ ਦੁਆਲੇ ਜੇ ਨਿਗਾਹ ਮਾਰ ਕੇ ਦੇਖੀਏ, ਬੰਗਲਾਦੇਸ਼ ਦੇ ਵਿੱਚ ਸਰਕਾਰਾਂ ਦਾ ਤਖਤਾ ਪਲਟ, ਪਾਕਿਸਤਾਨ ਦੇ ਵਿੱਚ ਇਮਰਾਨ ਖਾਨ, ਜਿਹੜੀਆਂ ਉਹਦੀਆਂ ਕੰਮ ਕਰਨ ਦਾ ਤਰੀਕਾ ਸੀ, ਉਹਦੀਆਂ ਪਾਲਿਸੀਆਂ ਸੀ, ਉਹਦੀ ਸਰਕਾਰ ਦਾ ਤਖਤਾ ਪਲਟ, ਤੇ ਹੁਣ ਪੰਜਾਬ ਦੇ ਵਿੱਚ ਸਿੱਖਾਂ ਦੇ ਉੱਤੇ ਇੰਨਾ ਜਿਹੜਾ ਕਹਿ ਲਈਏ ਭਰੋਸਾ ਕੀਤਾ ਜਾ ਰਿਹਾ, ਉਹਨਾਂ ਨੂੰ ਕੁਰਸੀਆਂ ਦੇ ਉੱਤੇ ਬਿਠਾਇਆ ਜਾ ਰਿਹਾ, ਉਹ ਪਾਵਰਾਂ ਦੇ ਵੱਲੋਂ ਜਿਹੜੀਆਂ ਕਿਤੇ ਨਾ ਕਿਤੇ ਕਹਿ ਲਈਏ ਕਿ ਦੁਨੀਆ ਨੂੰ ਚਲਾ ਰਹੀਆਂ। ਸੋ ਇੱਕ ਪੰਜਾਬ ਦੀ ਰਾਜਨੀਤੀ ਆ, ਅੰਮ੍ਰਿਤਪਾਲ ਸਿੰਘ ਸਾਡੇ ਉਹ ਭਰਾ ਜੇਲ੍ਹਾਂ 'ਚੋਂ ਬਾਹਰ ਆਉਣੇ ਚਾਹੀਦੇ ਆ।
ਪਰ ਇੱਕ ਪਾਸੇ ਦੇਖੀਏ ਵੀ ਜੇਲ੍ਹ ਤੋਂ ਬਾਹਰ ਆ ਵੀ ਗਿਆ ਤੇ ਜਦੋਂ ਉਹਨੇ ਗੱਲ ਆਪਣੀ ਉਹੀ ਪਹਿਲਾਂ ਵਾਲੀ ਅਲਹਿਦਗੀ ਦੀ ਕੀਤੀ, ਕੌਮੀ ਘਰ ਦੀ ਕੀਤੀ, ਜੇ ਸਾਰੀ ਸਰਕਾਰ 2027 ਦੇ ਵਿੱਚ ਇੱਕ ਮਿੰਟ ਵਾਸਤੇ ਸੋਚੀਏ ਵੀ 117 ਤੇ 13 ਐਮਪੀ ਪਾ ਕੇ ਸਾਰੀ ਪਿਓਰ ਸਰਕਾਰ ਪੰਜਾਬ ਦੇ ਵਿੱਚ ਬਣਾ ਵੀ ਲੈਂਦੇ ਹਾਂ ਆਪਾਂ, ਜਦੋਂ ਵੀ ਤਾਂ ਆਪਾਂ ਇਦਾਂ ਦੀ ਗੱਲ ਉੱਥੇ ਕੀਤੀ ਪੰਜਾਬ ਦੇ ਹੱਕਾਂ ਦੀ, ਤਾਂ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਉੱਥੇ ਗਵਰਨਰ ਰਾਸ਼ਟਰਪਤੀ ਦਾ ਰਾਜ ਲੱਗੂਗਾ ਜੀ। ਪਹਿਲਾਂ ਵੀ ਲੱਗਿਆ, ਇਹ ਸਭ ਕੁਝ ਹੋ ਚੁੱਕਿਆ, ਅਕਾਲੀ ਦਲ ਇਹ ਸਭ ਕੁਝ ਕਰ ਚੁੱਕਿਆ ਹੈ। ਆਪਾਂ ਪਿਛਲੇ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਵੀ ਫੇਲ ਹੋਏ ਪੈਂਤਰੇ ਨੇ ਜਿਹੜੇ, ਉਹ ਵਾਰ-ਵਾਰ ਅਜਮਾਵਾਂਗੇ ਤਾਂ ਆਪਾਂ ਨਹੀਂ ਕਾਮਯਾਬ ਹੋ ਸਕਦੇ। ਸੋ ਇੱਕ ਪੈਂਤਰਾ ਇੱਕ ਵਾਰੀ ਚੱਲਦਾ ਹੁੰਦਾ, ਸੋ ਇਹ ਚੀਜ਼ਾਂ ਫੇਲ ਹੋ ਚੁੱਕੀਆਂ। ਸੋ ਫੈਸਲਾ ਤੁਸੀਂ ਕਰਨਾ ਹੈ ਜੀ ਕਿ ਕਿਹੜੀ ਰਾਜਨੀਤੀ ਸਾਡੇ ਹੱਕ ਦੇ ਵਿੱਚ ਜਾ ਰਹੀ ਆ। ਸੋ ਇੰਨੀਆਂ ਬੇਨਤੀਆਂ, ਆਉਣ ਵਾਲੇ ਹਫ਼ਤੇ ਦੇ ਵਿੱਚ ਨਵੀਆਂ ਖਬਰਾਂ, ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹਾਜ਼ਰ ਹੋਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।